ਲੰਘੇ ਦਿਨ jalandhar ਗੋਲੀਆਂ ਦੀਆਂ ਆਵਾਜ਼ਾਂ ਦੇ ਨਾਲ ਦਹਿਲ ਉੱਠਿਆ। jalandhar ਦੀ ਗੁਲਮੋਹਰ ਕਲੋਨੀ, ਜਿੱਥੇ ਇੱਕ ਨਾਲ ਲੱਗਦੇ ਬਾਗ ਦੇ ਕੋਲ ਜਾ ਕੇ ਤੇ encounter ਕੀਤਾ ਗਿਆ। ਪੁਲਿਸ CIA staff ਦੀ ਟੀਮ ਆਉਂਦੀ ਹੈ ਔਰ ਇਹ ਟੀਮ ਦਾ ਟਾਕਰਾ ਹੁੰਦਾ ਆ ਦੋ ਗੁਰਗਿਆਂ ਦੇ ਨਾਲ। ਲਾਰੈਂਸ ਗਰੁੱਪ ਦੇ ਦੋ ਗੁਰਗੇ, ਜਿਨ੍ਹਾਂ ਦਾ ਨਾਮ ਆਸ਼ੀਸ਼ ਤੇ ਨਿਤਿਨ ਹੈ, ਇਹਨਾਂ ਦੇ ਨਾਲ ਟਾਕਰਾ ਹੁੰਦਾ ਪੁਲਿਸ ਦੀ ਟੀਮ ਦਾ। ਪੁਲਿਸ ਮੌਕੇ ਤੇ ਜਦੋਂ ਪਹੁੰਚਦੀ ਹੈ ਤੇ ਪੁਲਿਸ ਦੇ ਸਾਹਮਣੇ ਇੱਕ ਗੱਡੀ ਹੁੰਦੀ ਹੈ, ਜਿਸ ਗੱਡੀ ਨੂੰ ਸ਼ੱਕੀ ਨਿਗਾਹ ਦੇ ਨਾਲ ਜਦੋਂ ਪੁਲਿਸ ਦੇਖਦੀ ਹੈ ਤਾਂ ਅਚਾਨਕ ਉਸ ਗੱਡੀ ਦੇ ਵਿੱਚੋਂ ਫਾਇਰਿੰਗ ਸ਼ੁਰੂ ਹੋ ਜਾਂਦੀ ਹੈ। ਫਾਇਰਿੰਗ ਕੀਤੀ ਜਾਂਦੀ ਹੈ ਆਸ਼ੀਸ਼ ਤੇ ਨਿਤਿਨ। ਆਸ਼ੀਸ਼ ਬੁੱਲੋਵਾਲ ਦਾ ਰਹਿਣ ਵਾਲਾ ਆ ਤੇ ਨਿਤਿਨ jalandhar ਦਾ ਹੀ ਰਹਿਣ ਵਾਲਾ ਹੈ ਤੇ ਦੋਵਾਂ ਨੂੰ ਪੁਲਿਸ ਨੇ ਕਾਬੂ ਤਾਂ ਜ਼ਰੂਰ ਕਰ ਲਿਆ, ਪਰ ਇੱਕ ਕ੍ਰਾਸ ਫਾਇਰ ਤੋਂ ਬਾਅਦ। ਦਰਅਸਲ ਪੁਲਿਸ ਜਦੋਂ ਇਹਨਾਂ ਦੋਵਾਂ ਗੁਰਗਿਆਂ ਨੂੰ ਗੱਡੀ 'ਚ ਬੈਠਿਆਂ ਦੇਖਦੀ ਹੈ ਤੇ ਮੌਕੇ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ। ਗੱਡੀ ਦੇ ਵਿੱਚੋਂ ਗੋਲੀਆਂ ਚੱਲਦੀਆਂ ਨੇ, ਜਦਕਿ ਪੁਲਿਸ ਵੱਲੋਂ ਵੀ ਫਿਰ ਜਵਾਬੀ ਫਾਇਰ ਕਰ ਦਿੱਤਾ ਜਾਂਦਾ ਹੈ ਤੇ ਇਸੇ ਦੇ ਵਿੱਚ ਦੋਵੇਂ ਨੌਜਵਾਨ ਗੁਰਗੇ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਨੇ ਔਰ ਜ਼ਖਮੀ ਹੋਣ ਤੋਂ ਬਾਅਦ ਕਾਬੂ ਕਰ ਲਏ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਲਾਰੈਂਸ ਬਿਸ਼ਨੋਈ ਦੇ ਗੁਰਗੇ ਨੇ, ਲਾਰੈਂਸ ਗਰੁੱਪ ਦੇ ਗੁਰਗੇ ਨੇ ਔਰ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। AGTF ਜਿਹੜੀ ਹੈ ਉਹ ਲਗਾਤਾਰ ਇੱਕ ਪਾਸੇ ਲੱਗੀ ਹੋਈ ਹੈ ਤੇ ਉਸੇ ਦੇ ਚੱਲਦੇ jalandhar ਦੇ CIA staff ਦੇ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ ਇਹ ਕਾਰਵਾਈ ਅੰਜਾਮ ਦੇ ਵਿੱਚ ਲਿਆਂਦੀ ਗਈ। CIA staff ਦੇ ਵੱਲੋਂ ਘੇਰ ਕੇ ਕਾਬੂ ਕਰ ਲਏ ਗਏ ਗੁਰਗੇ। ਦਰਅਸਲ ਗੁਪਤ ਸੂਚਨਾ ਮਿਲੀ ਸੀ ਔਰ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਛਾਪਾ ਮਾਰਿਆ ਗਿਆ। ਗੁਲਮੋਹਰ ਕਲੋਨੀ ਦੱਸੀ ਜਾ ਰਹੀ ਹੈ, ਜਿੱਥੇ ਜਾ ਕੇ ਇਸ ਕਾਰਵਾਈ ਨੂੰ ਅੰਜਾਮ ਦੇ ਵਿੱਚ ਲਿਆਂਦਾ ਗਿਆ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਦੋਵੇਂ ਪਾਸਿਓਂ, ਦੋਵੇਂ ਧਿਰਾਂ ਦੇ ਵੱਲੋਂ ਅੰਨ੍ਹੇਵਾਹ ਗੋਲੀਆਂ ਚੱਲੀਆਂ ਨੇ, ਜਦਕਿ ਗੁਰਗੇ ਜਿਹੜੇ ਦੋਵੇਂ ਆਸ਼ੀਸ਼ ਤੇ ਨਿਤਿਨ ਇਹ ਜ਼ਖਮੀ ਹੋ ਜਾਂਦੇ ਨੇ, ਕਾਬੂ ਕਰ ਲਏ ਜਾਂਦੇ ਨੇ। ਦੂਜੇ ਪਾਸੇ ਪੁਲਿਸ ਦਾ ਇੱਕ ਮੁਲਾਜ਼ਮ ਇਸ ਕ੍ਰਾਸ ਫਾਇਰ ਦੇ ਵਿੱਚ ਜ਼ਖਮੀ ਹੁੰਦਾ ਹੈ, ਜਦਕਿ ASI Nishan Singh ਦੀ ਪੱਗ ਦੇ ਵਿੱਚੋਂ ਗੋਲੀ ਲੰਘ ਜਾਂਦੀ ਹੈ। ਹਾਲਾਤ ਅਚਾਨਕ ਤਣਾਅਪੂਰਵਕ ਹੋ ਜਾਂਦੇ ਨੇ। ਮੌਕੇ ਤੇ ਹੀ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਹਿਰਾਸਤ ਵਿੱਚ ਲੈ ਲੈਂਦੀ ਹੈ। ਲਾਰੈਂਸ ਬਿਸ਼ਨੋਈ ਦੇ ਗੁਰਗੇ ਦੱਸੇ ਜਾ ਰਹੇ ਨੇ। ਅੰਨ੍ਹੇਵਾਹ jalandhar ਦੇ ਵਿੱਚ ਗੋਲੀਆਂ ਚੱਲਦੀਆਂ ਨੇ। ਦੱਸਿਆ ਜਾ ਰਿਹਾ ਕਿ ਬੁੱਲੋਵਾਲ ਦੇ ਵਿੱਚ ਹੀ ਇੱਕ ਵਿਅਕਤੀ ਸੀ ਜਿਹਦੇ ਕਹਿਣ ਮੁਤਾਬਕ ਇਹ ਆਪਣਾ ਕੰਮ ਕਰ ਰਹੇ ਸਨ, ਯਾਨੀ ਕਿ ਉਹ ਵਿਅਕਤੀ, ਉਹ ਜਿਹੜਾ ਗੁਰਗਾ ਆ, ਉਹ ਇਹਨਾਂ ਨੂੰ ਹੁਕਮ ਦੇ ਰਿਹਾ ਸੀ ਤੇ ਹੁਕਮ ਪੁਗਾ ਰਹੇ ਸਨ ਤੇ ਦੋ ਵਿਅਕਤੀ jalandhar ਦੇ ਅੰਦਰ ਮਾਰਨ ਦੀ ਤਿਆਰੀ ਦੇ ਵਿੱਚ ਸੀਗੇ ਇਹ ਦੋਵੇਂ ਜਾਣੇ। ਆਸ਼ੀਸ਼ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਔਰ ਇਲਜ਼ਾਮ ਲੱਗ ਚੁੱਕੇ ਨੇ, ਜਿਵੇਂ ਕਿ ਫਿਰੌਤੀ ਮੰਗਣਾ, ਇਰਾਦਾ ਕਤਲ ਔਰ ਰੰਗਦਾਰੀਆਂ ਮੰਗਣ ਦੇ ਇਲਜ਼ਾਮ ਲੱਗੇ ਨੇ ਆਸ਼ੀਸ਼ ਦੇ ਉੱਤੇ ਔਰ ਨਿਤਿਨ ਵੀ ਕੋਈ ਘੱਟ ਨਹੀਂ ਹੈ। ਦੋਵਾਂ ਨੂੰ encounter ਕਰਕੇ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ, ਜਦ ਕਿ ਇਸ encounter ਤੋਂ ਬਾਅਦ ਹਾਲਾਤ ਜ਼ਿਆਦਾ ਤਣਾਅਪੂਰਵਕ ਹੋ ਗਏ ਨੇ। ਆਉਣ ਵਾਲਾ ਸਮਾਂ ਕੀ ਕੁਝ ਲਿਆਵੇਗਾ ਇਹ ਸਮਾਂ ਦੱਸੇਗਾ, ਪਰ ਫਿਲਹਾਲ encounter ਕਰ ਦਿੱਤਾ ਗਿਆ ਔਰ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ।
Subscribe to Oneindia channel and never miss an update.